ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਦੋਸਤੋ, ਅੱਜ ਗੱਲਬਾਤ ਕਰਾਂਗੇ ਸ਼ਹੀਦ ਭਾਈ ਜਗਦੀਸ਼ ਸਿੰਘ ਭੋਲੇ ਹੋਰਾਂ ਬਾਰੇ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਵੀ ਮਾਪਿਆਂ ਦੀ ਉਂਗਲ ਫੜ ਕੇ ਤੁਰਦਾ ਬਚਪਨ ਜਦੋਂ ਜਵਾਨੀ ਵਿੱਚ ਪੈਰ ਧਰਨ ਲੱਗਦਾ ਹੈ ਤਾਂ ਮਾਪੇ ਉਸ ਪ੍ਰਤੀ ਕਈ ਤਰ੍ਹਾਂ ਦੇ ਸੁਪਨੇ ਵੇਖਣ ਲੱਗ ਪੈਂਦੇ ਨੇ, ਪਰ ਜਾਗਦੀ ਜਵਾਨੀ ਨੂੰ ਆਪਣੇ ਮਾਪਿਆਂ ਪ੍ਰਤੀ ਫਰਜ਼ਾਂ ਤੋਂ ਵਧੇਰੇ ਆਪਣੀ ਕੌਮ ਪ੍ਰਤੀ ਆਪਣੇ ਫਰਜ਼ਾਂ ਦਾ ਸ਼ਿੱਦਤ ਨਾਲ ਅਹਿਸਾਸ ਹੁੰਦਾ ਹੈ। ਇਸੇ ਤਰ੍ਹਾਂ ਦੇ ਇੱਕ ਗੱਭਰੂ ਭਾਈ ਜਗਦੀਸ਼ ਸਿੰਘ ਭੋਲੇ ਦਾ ਜਨਮ ਪਿਤਾ ਸਰਦਾਰ ਸੋਹਣ ਸਿੰਘ ਦੇ ਘਰ ਮਾਤਾ ਹਰਭਜਨ ਕੌਰ ਦੀ ਕੁੱਖੋਂ ਪਿੰਡ ਅਹਿਮਦਪੁਰ, ਜ਼ਿਲ੍ਹਾ ਤਰਨਤਾਰਨ, ਅੰਮ੍ਰਿਤਸਰ ਵਿਖੇ ਸੰਨ ਉੱਨੀ ਸੌ ਪੈਂਹਠ ਵਿੱਚ ਹੋਇਆ। ਗਿਆਰਾਂ ਕਲਾਸਾਂ ਪਾਸ ਕਰਨ ਤੋਂ ਬਾਅਦ ਭਾਈ ਜਗਦੀਸ਼ ਸਿੰਘ ਭੋਲੇ ਨੇ ਪਰਿਵਾਰ ਨੂੰ ਕਿਹਾ ਵੀ ਮੈਂ ਹੁਣ ਨੌਕਰੀ ਕਰਨੀ ਚਾਹੁੰਦਾ। ਇਸ ਲਈ ਉਹ ਅੰਮ੍ਰਿਤਸਰ ਆ ਗਏ। ਆਪ ਦੇ ਪਰਿਵਾਰ ਦੀ ਆਰਥਿਕ ਹਾਲਤ ਵਧੇਰੇ ਠੀਕ ਨਹੀਂ ਸੀਗੀ। ਆਪ ਦੀ ਮਾਤਾ ਬੀਬੀ ਹਰਭਜਨ ਕੌਰ ਜਦੋਂ ਆਪਣੇ ਡੰਗਰਾਂ ਲਈ ਖੇਤਾਂ 'ਚ ਖੁਦ ਪੱਠੇ ਵੱਢਣ ਲਈ ਜਾਂਦੀ ਤਾਂ ਭਾਈ ਜਗਦੀਸ਼ ਸਿੰਘ ਕਹਿੰਦੇ ਕਿ ਬੀਬੀ ਜੀ, ਤੁਸੀਂ ਖੇਤਾਂ 'ਚ ਆਪ ਪੱਠੇ ਵੱਢਣ ਨਾ ਜਾਇਆ ਕਰੋ। ਭਾਈ ਭੋਲਾ ਹਰੇਕ ਨੂੰ ਜੀ ਕਹਿ ਕੇ ਬੁਲਾਉਂਦੇ ਸਨ। ਮਾਤਾ ਅੱਗੋਂ ਕਹਿਣ ਲੱਗੀ ਵੀ ਫੇਰ ਤੂੰ ਘਰੇ ਰਹਿ ਪਾ, ਤੂੰ ਵੱਢ ਲਿਆਇਆ ਕਰੀ, ਮੈਂ ਭਾਈ ਘਰੇ ਰਹਿ ਗਿਆ ਕਰੂੰ। ਭਾਈ ਭੋਲਾ ਕਹਿੰਦਾ ਵੀ ਕਿਸੇ ਤੋਂ ਪੈਸੇ ਦੇ ਕੇ ਵਢਵਾ ਲਿਆ ਕਰ। ਅੱਗੋਂ ਸਹਿਜ ਸੁਭਾਅ ਹਾਸੇ 'ਚ ਆਪਦੇ ਮਾਤਾ ਜੀ ਨੇ ਕਹਿ ਦਿੱਤਾ ਵੀ ਠੀਕ ਹੈ, ਤੂੰ ਪੈਸੇ ਦੇ ਦਿਆ ਕਰ। ਪਰ ਪਰਿਵਾਰ ਦਾ ਕੋਈ ਵੀ ਮੈਂਬਰ ਨਹੀਂ ਸੀ ਜਾਣਦਾ ਵੀ ਅਜਿਹੇ ਹਾਲਾਤਾਂ ਵਿੱਚ ਵੀ ਭਾਈ ਜਗਦੀਸ਼ ਸਿੰਘ ਭੋਲੇ ਨੂੰ ਪਰਿਵਾਰ ਦੀ ਬਜਾਏ ਪੰਥ ਪ੍ਰਤੀ ਬਣਦੀ ਜ਼ਿੰਮੇਵਾਰੀ ਨਿਭਾਉਣ ਦੀ ਵਧੇਰੇ ਚਾਹਤ ਸੀ। ਪਰਿਵਾਰ ਨੂੰ ਕਹਿੰਦੇ ਵੀ ਭਾਈ ਜਗਦੀਸ਼ ਸਿੰਘ ਭੋਲੇ ਨੇ ਇਹੀ ਦੱਸਿਆ ਸੀ ਵੀ ਮੈਂ ਅੰਮ੍ਰਿਤਸਰ ਕਿਤੇ ਦਫ਼ਤਰ ਵਿੱਚ ਨੌਕਰੀ ਕਰਦਾ। ਜਦੋਂ ਉਸ ਦਫ਼ਤਰ ਦਾ ਨਾਂ ਪਤਾ ਵਾਰ-ਵਾਰ ਪੁੱਛੇ ਜਾਣ ਤੇ ਭੋਲੇ ਨੇ ਕੁਝ ਨਾ ਦੱਸਿਆ ਤਾਂ ਪਰਿਵਾਰਕ ਮੈਂਬਰਾਂ ਨੂੰ ਕੋਈ ਸ਼ੱਕ ਹੋਇਆ। ਇਸ ਸ਼ੱਕ ਨੂੰ ਖਤਮ ਕਰਨ ਲਈ ਭਾਈ ਜਗਦੀਸ਼ ਸਿੰਘ ਭੋਲੇ ਨੇ ਸੌ ਰੁਪਏ ਦਾ ਨੋਟ ਆਪਣੀ ਮਾਂ ਨੂੰ ਦਿੰਦੇ ਹੋਏ ਕਿਹਾ ਵੀ ਆਹ ਰੱਖ ਲਓ ਬੀਬੀ ਜੀ, ਕਿਸੇ ਤੋਂ ਪੱਠੇ ਵਢਾ ਲਿਆ ਕਰੋ। ਭਾਈ ਭੋਲੇ ਦੀ ਮਾਤਾ ਨੇ ਸੌ ਰੁਪਏ ਤਾਂ ਫੜ ਲਏ, ਪਰ ਕਹਿਣ ਲੱਗੀ ਵੀ ਪੁੱਤ, ਜੇ ਤੂੰ ਪਿੰਡੋਂ ਤੁਰ ਕੇ ਪੱਟੀ ਤੱਕ ਜਾ ਸਕਦਾ ਹੈ ਤਾਂ ਮੈਂ ਵੀ ਤੇਰੀ ਮਾਂ ਵਾਂ, ਭਾਵੇਂ ਮੈਨੂੰ ਤਰਨ ਤਾਰਨੋਂ ਤੁਰ ਕੇ ਆਉਣਾ ਪਵੇ, ਮੈਂ ਐਤਕੀ ਤੇਰਾ ਦਫ਼ਤਰ ਵੇਖਣ ਆਉਣਾ ਈ। ਇਹ ਗੱਲ ਸੁਣ ਕੇ ਭਾਈ ਜਗਦੀਸ਼ ਸਿੰਘ ਭੋਲਾ ਕਹਿੰਦਾ ਵੀ ਬੀਬੀ ਜੀ, ਉਸ ਦਫ਼ਤਰ 'ਚ ਸਿਰਫ ਬੰਦੇ ਹੀ ਜਾ ਸਕਦੇ ਨੇ, ਬੀਬੀਆਂ ਨਹੀਂ ਜਾ ਸਕਦੀਆਂ। ਹੁਣ ਇਹ ਜਵਾਬ ਸੁਣ ਕੇ ਮਾਤਾ ਚੁੱਪ ਕਰ ਗਈ, ਪਰ ਉਸ ਦਾ ਸ਼ੱਕ ਹੋਰ ਵੱਧ ਗਿਆ। ਮਾਤਾ ਨੇ ਆਪਣੇ ਪੇਕੇ ਪਿੰਡ ਬੱਗੇ ਕੇ ਫਿਰੋਜ਼ਪੁਰ ਦੇ ਵਿੱਚ ਜਾ ਕੇ ਇਸ ਬਾਰੇ ਗੱਲਬਾਤ ਆਪਣੇ ਪਿਤਾ ਤੇ ਭਰਾਵਾਂ ਨਾਲ ਵੀ ਕੀਤੀ। ਸਾਰਿਆਂ ਨੂੰ ਵੈਸੇ ਤਸੱਲੀ ਸੀ ਕਿ ਭਾਈ ਜਗਦੀਸ਼ ਸਿੰਘ ਭੋਲਾ ਨੌਕਰੀ ਕਰਨ ਲੱਗ ਪਿਆ, ਪਰ ਇੱਕ ਵਾਰ ਕੁਦਰਤੀ ਹੀ ਬੱਗੇ ਕੇ ਪਿੰਡ ਤੋਂ ਸੰਗਤ ਕਣਕ ਲੈ ਕੇ ਸ੍ਰੀ darbarsahib ਅੰਮ੍ਰਿਤਸਰ ਆਈ। ਭਾਈ ਭੋਲਾ ਦੇ ਮਾਮਾ ਗੱਜਣ ਸਿੰਘ ਤੇ ਜਗੀਰ ਸਿੰਘ ਵੀ ਨਾਲ ਹੀ ਸਨ।
ਅਚਾਨਕ darbarsahib ਵਿੱਚ ਸਰਦਾਰ ਗੱਜਣ ਸਿੰਘ ਨੂੰ ਆਪਣੇ ਭਣੇਵੇਂ ਜਗਦੀਸ਼ ਸਿੰਘ ਭੋਲੇ ਦਾ ਝੋਲਾ ਪਿਆ, ਪਰ ਉਹ ਅੱਖਾਂ ਤੋਂ ਲਾਂਭੇ ਹੋ ਗਿਆ। ਫਿਰ ਸਰਦਾਰ ਗੱਜਣ ਸਿੰਘ ਨੇ ਇਸ ਬਾਰੇ ਪਿੰਡ ਦੇ ਵਿੱਚੋਂ ਨਾਲ ਆਈ ਹੋਰ ਸਿੰਘਾਂ ਨੂੰ ਦੱਸਿਆ ਤਾਂ ਉਹ ਪੂਰੀ ਮਿਹਨਤ ਨਾਲ ਉੱਥੇ ਹੀ ਭੋਲੇ ਨੂੰ ਲੱਭਣ ਲੱਗ ਪਏ। ਛੇਤੀ ਹੀ ਭੋਲੇ ਦੀ ਪਿੱਠ ਉਹਨਾਂ ਨੂੰ ਫੇਰ ਨਜ਼ਰ ਆਈ। ਉਹਨਾਂ ਨੇ ਪਿੱਛੋਂ ਜਾ ਕੇ ਉਸ ਦੇ ਮੋਢੇ ਤੇ ਹੱਥ ਰੱਖਿਆ ਤਾਂ ਭੋਲੇ ਨੇ ਮੁੜ ਕੇ ਵੇਖਿਆ। ਇਸ ਵੇਲੇ ਭਾਈ ਭੋਲੇ ਦੇ ਹੱਥ ਵਿੱਚ ਕਹਿੰਦੇ ਵੀ ਰਾਈਫਲ ਸੀ। ਭਾਈ ਜਗਦੀਸ਼ ਸਿੰਘ ਭੋਲੇ ਦਾ ਇਹ ਜੁਝਾਰੂ ਰੂਪ ਵੇਖ ਕੇ ਉਸ ਦੇ ਮਾਮੇ ਤੇ ਨਾਨਕੇ ਪਿੰਡ ਦੀ ਸੰਗਤ ਹੈਰਾਨ ਸੀ ਤੇ ਅਚਾਨਕ ਨਾਨਕਿਆਂ ਨੂੰ ਸਾਹਮਣੇ ਵੇਖ ਕੇ ਭੋਲਾ ਵੀ ਹੈਰਾਨ ਸੀ। ਅਖੀਰ ਮਾਮਾ ਗੱਜਣ ਸਿੰਘ ਨੇ ਆਖਿਆ ਵੀ ਭੋਲਿਆ, ਤੇਰੀ ਬੀਬੀ ਪਿੰਡ ਆਈ ਸੀ, ਉਹ ਤਾਂ ਆਖਣ ਡਈ ਸੀ ਵੀ ਭੋਲੇ ਨੂੰ ਅੰਮ੍ਰਿਤਸਰ ਨੌਕਰੀ ਮਿਲ ਗਈ ਆ ਤੇ ਤੂੰ ਇੱਥੇ। ਇਸ ਗੱਲ ਦਾ ਤੁਰੰਤ ਜਵਾਬ ਦੇਣ ਦੀ ਬਜਾਏ ਭਾਈ ਜਗਦੀਸ਼ ਸਿੰਘ ਭੋਲਾ ਨਾਨਕੇ ਪਿੰਡ ਦੀ ਸੰਗਤ ਨੂੰ ਜਲ ਪਾਣੀ ਛਕਾਉਣ ਦੇ ਆਰ ਵਿੱਚ ਰੁੱਝ ਗਿਆ। ਫਿਰ ਅਖੀਰ ਮਾਮਾ ਗੱਜਣ ਸਿੰਘ ਨੇ ਕਿਹਾ ਵੀ ਭੋਲਿਆ, ਆਹ ਕੰਮ ਬੜਾ ਖਤਰਨਾਕ ਹੈ, ਇਹ ਛੱਡ ਦੇ। ਭਾਈ ਜਗਦੀਸ਼ ਸਿੰਘ ਭੋਲਾ ਹੁਣ ਗੰਭੀਰ ਹੋ ਕੇ ਕਹਿਣ ਲੱਗਾ ਵੀ ਸਾਡੀ ਕੌਮ ਨੂੰ ਜਵਾਨੀਆਂ ਦੀ ਲੋੜ ਹੈ ਤੇ ਮੈਂ ਇਸ ਸੇਵਾ ਤੋਂ ਪਿੱਛੇ ਨਹੀਂ ਹਟ ਸਕਦਾ। ਜਿਹੜਾ ਮੈਨੂੰ ਇਹ ਸੇਵਾ ਛੱਡਣ ਲਈ ਆਖੂ ਉਹ ਮੇਰਾ ਦੁਸ਼ਮਣ ਹੈ। ਇਹ ਜਵਾਬ ਸੁਣ ਕੇ ਸਾਰੇ ਚੁੱਪ ਕਰ ਗਏ। ਅਖੀਰ ਤੁਰਨ ਲੱਗੇ ਮਾਮਾ ਗੱਜਣ ਸਿੰਘ ਨੇ ਸਰਸਰੀ ਕਿਹਾ ਕਿ ਮੈਂ ਅਹਿਮਦਪੁਰੇ ਹੋ ਕੇ ਜਾਣਾ ਹੈ। ਭੋਲਾ ਤੁਰੰਤ ਕਹਿਣ ਲੱਗਾ ਵੀ ਕੀ ਕਰਨ ਜਾਣਾ ਅਹਿਮਦਪੁਰਾ। ਭਾਈ ਭੋਲਾ ਨਹੀਂ ਸੀ ਚਾਹੁੰਦਾ ਕਿ ਮਾਮਾ ਗੱਜਣ ਸਿੰਘ ਪਿੰਡ ਜਾ ਕੇ ਉਸ ਦੇ ਪਰਿਵਾਰ ਨੂੰ ਉਸ ਦੇ ਜੁਝਾਰੂ ਸੰਘਰਸ਼ ਬਾਰੇ ਦੱਸੇ, ਪਰ ਸ਼ਾਇਦ ਉਹ ਇਹ ਵੀ ਜਾਣਦਾ ਸੀ ਕਿ ਇਹ ਹਕੀਕਤ ਹੁਣ ਹੋਰ ਲੁਕੀ ਨਹੀਂ ਰਹਿ ਸਕਦੀ। ਇਹੀ ਕਾਰਨ ਸੀ ਕਿ ਭਾਈ ਭੋਲੇ ਨੇ ਪਿੰਡ ਵਿੱਚ ਆਉਣਾ ਜਾਣਾ ਘੱਟ ਕਰ ਦਿੱਤਾ। ਜੇਕਰ ਕਦੇ ਜਾਣਾ ਵੀ ਤਾਂ ਆਪਣੇ ਘਰ ਨਾ ਜਾਂਦਾ, ਜੇ ਜਾਂਦਾ ਵੀ ਤਾਂ ਉਦੋਂ ਜਦੋਂ ਮਾਂ ਘਰ ਨਾ ਹੁੰਦੀ। ਮਾਤਾ ਹਰਭਜਨ ਕੌਰ ਨੇ ਘਰ 'ਚ ਆਪਣੇ ਪਰਿਵਾਰਕ ਮੈਂਬਰਾਂ ਨੂੰ ਕਹਿ ਦਿੱਤਾ ਵੀ ਜਦੋਂ ਵੀ ਭੋਲਾ ਆਵੇ ਚੁੱਪ ਕਰਕੇ ਮੈਨੂੰ ਖੇਤ 'ਚ ਆ ਕੇ ਦੱਸ ਦਿਓ। ਅਜਿਹਾ ਹੀ ਹੋਇਆ। ਭਾਈ ਜਗਦੀਸ਼ ਸਿੰਘ ਭੋਲਾ ਆਪਣੇ ਦੋ ਸਾਥੀਆਂ ਨਾਲ ਆਪਣੇ ਘਰ ਆਇਆ। ਉਹ ਅਜੇ ਦੁੱਧ ਪੀ ਹੀ ਰਹੇ ਸਨ ਕਿ ਆਪ ਦੇ ਪਰਿਵਾਰ ਦੇ ਦੱਸਣ ਦੇ ਮਾਤਾ ਵੀ ਖੇਤੋਂ ਆ ਗਈ। ਭਾਈ ਜਗਦੀਸ਼ ਸਿੰਘ ਭੋਲਾ ਆਪਣੀ ਮਾਤਾ ਨੂੰ ਬੜੇ ਸਨੇਹ ਨਾਲ ਗਲਵੱਕੜੀ ਪਾ ਕੇ ਮਿਲਿਆ। ਹੁਣ ਮਾਤਾ ਨੇ ਕਿਹਾ ਵੀ ਪੁੱਤਰਾ, ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਨੀ। ਭਾਈ ਜਗਦੀਸ਼ ਸਿੰਘ ਭੋਲੇ ਦਾ ਜਵਾਬ ਸੀ ਵੀ ਮਾਤਾ ਜੀ, ਆਹ ਨਾਲ ਦੇ ਸਾਥੀਆਂ ਵੱਲ ਇਸ਼ਾਰਾ ਕਰਕੇ ਵੀ ਤੁਹਾਡੇ ਪੁੱਤ ਹੀ ਨੇ, ਮੈਂ ਇਕੱਲਾ ਨਹੀਂ ਹੈਗਾ, ਇਹਨਾਂ ਨੂੰ ਵੀ ਪੁੱਤ ਹੀ ਸਮਝੋ। ਭਾਈ ਜਗਦੀਸ਼ ਸਿੰਘ ਭੋਲੇ ਦਾ ਇਹ ਕਹਿਣ ਦਾ ਭਾਵ ਸ਼ਾਇਦ ਇਹੀ ਸੀ ਕਿ ਮਾਂ ਝੂਰਦੀ ਨਾ ਰਹੇ ਕਿ ਮੇਰਾ ਪੁੱਤ ਮੌਤ ਦੇ ਰਾਹ ਤੁਰ ਪਿਆ ਹੈ। ਉਹ ਸ਼ਾਇਦ ਹੌਸਲਾ ਦੇਣਾ ਚਾਹੁੰਦਾ ਸੀ ਕਿ ਕੌਮ ਨੂੰ ਇੱਕ ਪੁੱਤ ਸਮਰਪਣ ਕਰੋਗੇ ਤਾਂ ਤੁਹਾਡਾ ਸਹਾਰਾ ਬਣਨ ਲਈ ਤੁਹਾਨੂੰ ਕੌਮ ਚੋਂ ਨਵੇਂ ਪੁੱਤ ਵੀ ਮਿਲਣਗੇ। ਪਰ ਮਾਂ ਦੀ ਮਮਤਾ ਕੁਝ ਨਹੀਂ ਜਾਣਦੀ। ਭਾਈ ਭੋਲੇ ਦੀ ਮਾਤਾ ਨੇ ਭੋਲੇ ਦਾ ਦਿੱਤਾ ਹੋਇਆ ਸੌ ਰੁਪਇਆ ਅੰਦਰੋਂ ਕੱਢ ਕੇ ਲਿਆਂਦਾ ਤੇ ਭੋਲੇ ਨੂੰ ਵਾਪਸ ਕਰਦੇ ਹੋਏ ਆਖਿਆ ਵੀ ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਤੇਰੀ ਲੋੜ ਹੈ। ਮਾਂ ਦੀ ਇਸ ਮਮਤਾਮਈ ਮੰਗ ਤੇ ਕਸੀਸ ਵੱਟ ਕੇ ਭਾਈ ਜਗਦੀਸ਼ ਸਿੰਘ ਭੋਲਾ ਮਮਤਾ ਨੂੰ ਕੁਰਬਾਨੀ ਲਈ ਪ੍ਰੇਰਦਾ ਉੱਥੋਂ ਵਿਦਾ ਹੋ ਗਿਆ। ਇਸ ਘਟਨਾ ਤੋਂ ਪੰਦਰਾਂ ਕੁ ਦਿਨਾਂ ਬਾਅਦ ਹੀ ਭਾਈ ਜਗਦੀਸ਼ ਸਿੰਘ ਭੋਲੇ ਦਾ ਗੁਰਦਾਸਪੁਰ ਵਿਖੇ ਪੁਲਿਸ ਨਾਲ ਇੱਕ ਮੁਕਾਬਲਾ ਹੋ ਗਿਆ।
ਇਸ ਮੁਕਾਬਲੇ ਵਿੱਚ ਭਾਈ ਭੋਲਾ ਦੇ ਹੱਥ ਤੇ ਗੋਲੀ ਵੱਜ ਗਈ, ਪਰ ਉਹ ਪੂਰੀ ਹਿੰਮਤ ਨਾਲ ਜ਼ਖਮੀ ਹਾਲਤ ਵਿੱਚ ਵੀ ਮੁਕਾਬਲਾ ਕਰਦਾ ਉੱਥੋਂ ਪੁਲਿਸ ਦਾ ਘੇਰਾ ਤੋੜ ਕੇ ਨਿਕਲ ਗਿਆ। ਇਸ ਪਿੱਛੋਂ ਵੀ ਉਹ ਪਿੰਡ ਆਇਆ, ਪਰ ਆਪਣੇ ਘਰ ਨਾ ਗਿਆ। ਕਿਸੇ ਹੋਰ ਘਰੋਂ ਹੀ ਰੋਟੀ ਖਾ ਕੇ, ਦੁੱਧ ਪੀ ਕੇ ਉਹ ਆਪਣੇ ਸਾਥੀਆਂ ਨਾਲ ਚਲਾ ਗਿਆ ਤੇ ਹਦਾਇਤ ਦੇ ਕੇ ਗਿਆ ਕਿ ਮੇਰੀ ਮਾਂ ਨੂੰ ਮੇਰੇ ਜ਼ਖਮੀ ਹੋਣ ਦਾ ਪਤਾ ਨਾ ਲੱਗੇ। ਉਧਰ ਜਦੋਂ darbarsahib ਉੱਤੇ ਹਮਲਾ ਹੋਇਆ ਤਾਂ ਸਾਰੇ punjab ਵਿੱਚ ਕਰਫਿਊ ਲਗਾ ਦਿੱਤਾ ਗਿਆ ਤੇ ਜਿਉਂ ਹੀ punjab 'ਚ ਲਾਗੂ ਹੋਏ ਕਰਫਿਊ 'ਚ ਥੋੜ੍ਹੀ ਜਿਹੀ ਢਿੱਲ ਮਿਲੀ ਤਾਂ ਭਾਈ ਜਗਦੀਸ਼ ਸਿੰਘ ਭੋਲਾ ਅੰਮ੍ਰਿਤਸਰ ਵੱਲ ਨੂੰ ਤੁਰ ਪਿਆ। ਭੋਲੇ ਦੇ ਨਾਨਾ ਸਰਦਾਰ ਠਾਕਰ ਸਿੰਘ ਨੇ ਰੋਕਦਿਆਂ ਆਖਿਆ ਵੀ ਪੁੱਤ, ਬਾਹਰ ਅੱਗ ਵਰਨ ਡਈ ਐ, ਇਸ ਵੇਲੇ ਸਗੋਂ ਆਸੇ-ਪਾਸੇ ਰਹਿਣ ਦੀ ਲੋੜ ਹੈ ਤੇ ਤੂੰ ਅੰਮ੍ਰਿਤਸਰ ਨੂੰ ਤਿਆਰ ਹੋ ਪਿਆ। ਪਰ ਭਾਈ ਜਗਦੀਸ਼ ਸਿੰਘ ਭੋਲੇ ਦੀ ਮਾਨਸਿਕ ਹਾਲਤ ਦਾ ਕੋਈ ਵੀ ਅੰਦਾਜ਼ਾ ਲਾਉਣੋਂ ਅਸਮਰੱਥ ਸੀ। ਉਸ ਦੇ ਦਿਲ ਅੰਦਰ ਜਜ਼ਬਿਆਂ ਦਾ ਤੂਫਾਨ ਸੀ ਤੇ ਉਹ ਸੋਚ ਰਿਹਾ ਸੀ ਕਿ ਹੁਣ ਜਦੋਂ ਫੌਜ ਨੇ darbarsahib ਤੇ ਹਮਲਾ ਕਰ ਦਿੱਤਾ ਹੈ ਤਾਂ ਮੇਰੀ ਲੋੜ ਉੱਥੇ ਹੈ, ਮੈਨੂੰ ਉੱਥੇ ਪਹੁੰਚਣਾ ਚਾਹੀਦਾ ਹੈ। ਆਪ ਦੇ ਨਾਨਾ ਸਰਦਾਰ ਠਾਕਰ ਸਿੰਘ ਰੋਕਦੇ ਰਹੇ। ਉਹ ਇਹ ਵੀ ਕਹਿੰਦੇ ਰਹੇ ਕਿ ਮੈਂ ਇੱਕ ਕਿੱਲਾ ਜ਼ਮੀਨ ਵੇਚ ਕੇ ਤੈਨੂੰ ਕੋਈ ਕੰਮ ਆਰੰਭ ਕਰਵਾ ਦਿੰਦਾ, ਪਰ ਭਾਈ ਜਗਦੀਸ਼ ਸਿੰਘ ਭੋਲੇ ਦਾ ਜਵਾਬ ਸੀ ਵੀ ਜਿਹੜਾ ਕੰਮ ਮੈਂ ਕਰਨਾ ਹੈ ਉਹਦੇ ਬਾਰੇ ਤੁਸੀਂ ਸੋਚ ਵੀ ਨਹੀਂ ਸਕਦੇ, ਮੈਂ ਆਪਣਾ ਧਰਮ, ਆਪਣਾ ਪ੍ਰਣ ਸੀਸ ਦੇ ਨਾਲ ਨਿਭਾਉਣਾ। ਹੁਣ ਭਾਈ ਜਗਦੀਸ਼ ਸਿੰਘ ਭੋਲੇ ਨੇ ਭਾਈ ਸੁਖਦੇਵ ਸਿੰਘ ਸਖੀਰਾ ਦੇ ਨਾਲ ਮਿਲ ਕੇ ਨਵੇਂ ਸਿਰੇ ਤੋਂ ਸੰਘਰਸ਼ ਦਾ ਆਗਾਜ਼ ਕੀਤਾ। ਆਪਣੇ ਇਲਾਕੇ ਵਿੱਚ ਆ ਕੇ ਹਥਿਆਰਾਂ ਦਾ ਇੰਤਜ਼ਾਮ ਕੀਤਾ ਤੇ ਗੋਲੀਆਂ ਦੀ ਗੂੰਜ ਨਾਲ punjab ਦੀ ਫਿਜ਼ਾ ਤੇ ਛਾਇਆ ਸਨਾਟਾ ਤੋੜਿਆ। ਇਹਨਾਂ ਆਰੰਭਲੇ ਦਿਨਾਂ ਵਿੱਚ ਹੀ ਕਹਿੰਦੇ ਵੀ ਇੱਕ ਮੁਖਬਰ ਦੀ ਮੁਖਬਰੀ ਤੇ ਪੱਟੀ ਦੀ ਪੁਲਿਸ ਨੇ ਇੱਕ ਠਾਹਰ ਤੇ ਸੁੱਤੇ ਪਏ ਭਾਈ ਜਗਦੀਸ਼ ਸਿੰਘ ਭੋਲੇ ਤੇ ਉਹਨਾਂ ਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਦੇ ਕਾਬੂ ਆ ਜਾਣ ਤੇ ਖੇਡ ਖਤਮ ਮੰਨ ਲੈਣਾ ਜੁਝਾਰੂ ਸਿੰਘਾਂ ਦਾ ਕੰਮ ਨਹੀਂ ਹੁੰਦਾ। ਭਾਈ ਜਗਦੀਸ਼ ਸਿੰਘ ਭੋਲਾ ਲਈ ਵੀ ਅਜੇ ਸਾਰੇ ਰਾਹ ਬੰਦ ਨਹੀਂ ਸੀ ਹੋਏ। ਜਦੋਂ ਆਪ ਨੂੰ ਹਥਕੜੀਆਂ ਲਾ ਕੇ ਪੁਲਿਸ ਲਿਜਾ ਰਹੀ ਸੀ ਤਾਂ ਪਿੰਡ ਕੱਚਾ ਪੱਕਾ ਦੇ ਨੇੜੇ ਭਾਈ ਜਗਦੀਸ਼ ਸਿੰਘ ਭੋਲੇ ਨੇ ਪੁਲਿਸ ਵਾਲਿਆਂ ਨੂੰ ਧੋਬੀ ਪਟਕਾ ਮਾਰ ਕੇ ਭੁਆ ਕੇ ਪਰਾਂ ਸੁੱਟ ਦਿੱਤਾ ਅਤੇ ਹਥਕੜੀਆਂ ਸਮੇਤ ਹੀ ਫਰਾਰ ਹੋ ਗਿਆ। ਪੁਲਿਸ ਦੀ ਹਿਰਾਸਤ ਚੋਂ ਫਰਾਰ ਹੋਣ ਪਿੱਛੋਂ ਕਿਸੇ ਜੁਝਾਰੂ ਲਈ ਮੁੱਖ ਕੰਮ ਕਿਸੇ ਠਾਹਰ ਤੇ ਸਿਰ ਲੁਕਾਉਣ ਦਾ ਹੁੰਦਾ ਹੈ ਤੇ ਪੁਲਿਸ ਦਾ ਮੁੱਖ ਕੰਮ ਉਸ ਨੂੰ ਕਿਸੇ ਵੀ ਕੀਮਤ ਤੇ ਫਿਰ ਗ੍ਰਿਫਤਾਰ ਕਰਨ ਲਈ ਥਾਂ-ਥਾਂ ਤੇ ਵਿਸ਼ੇਸ਼ ਨਾਕੇ ਲਵਾ ਦੇਣੇ ਅਤੇ ਛਾਪੇਮਾਰੀ ਤੇਜ਼ ਕਰ ਦੇਣੀ ਹੁੰਦੀ ਹੈ। ਭਾਈ ਭੋਲੇ ਨੇ ਇੱਥੇ ਨੇੜੇ ਹੀ ਆਪਣੇ ਪਿੰਡ ਵਿੱਚ ਜਾ ਕੇ ਹਥਕੜੀਆਂ ਵੱਢੀਆਂ। ਕਹਿੰਦੇ ਇਹਨਾਂ ਦਿਨਾਂ ਵਿੱਚ ਵੈਰੋਵਾਲ ਦਾ ਇੱਕ ਥਾਣੇਦਾਰ, ਜਿਸ ਨੂੰ ਆਮ ਤੌਰ ਤੇ ਕੁੱਬਾ ਕਿਹਾ ਜਾਂਦਾ ਸੀ, ਪੁਲਿਸ ਦੀ ਗਾਰਡ ਦੇ ਨਾਲ ਭੀਂ-ਭੀਂ ਕਰਦਾ ਭਾਈ ਜਗਦੀਸ਼ ਸਿੰਘ ਭੋਲੇ ਦੇ ਘਰ ਆਣ ਪਹੁੰਚ ਗਿਆ। ਉਹ ਆਪਣੇ ਨਾਲ ਲਿਆਂਦੀਆਂ ਕੁਝ ਜੁਝਾਰੂ ਸਿੰਘਾਂ ਦੀਆਂ ਤਸਵੀਰਾਂ ਭਾਈ ਭੋਲੇ ਦੀ ਮਾਤਾ ਨੂੰ ਵਿਖਾਉਂਦਾ ਹੋਇਆ ਕਹਿਣ ਲੱਗਾ ਕਿ ਇਹਨਾਂ ਤਸਵੀਰਾਂ ਵਿੱਚੋਂ ਭੋਲਾ ਪਛਾਣ ਕੇ ਦੱਸੇ। ਉਹਨਾਂ ਤਸਵੀਰਾਂ ਵਿੱਚ ਭਾਈ ਭੋਲੇ ਦੀ ਕੋਈ ਤਸਵੀਰ ਨਹੀਂ ਸੀ, ਸੋ ਮਾਤਾ ਨੇ ਕਿਹਾ ਵੀ ਇਹਨਾਂ 'ਚ ਭੋਲਾ ਨਹੀਂ ਹੈਗਾ। ਕੁੱਬਾ ਥਾਣੇਦਾਰ ਇੱਕ ਜੁਝਾਰੂ ਸਿੰਘ ਦੀ ਤਸਵੀਰ ਤੇ ਵਿਸ਼ੇਸ਼ ਜ਼ੋਰ ਦਿੰਦਾ ਹੋਇਆ ਕਹਿਣ ਲੱਗਾ ਵੀ ਆਹ ਤਾਂ ਭੋਲਾ ਹੀ ਆ। ਮਾਤਾ ਨੇ ਕਿਹਾ ਵੀ ਨਹੀਂ, ਇਹ ਭੋਲਾ ਨਹੀਂ ਹੈਗਾ।
ਉਹ ਕਹਿੰਦਾ ਵੀ ਤੂੰ ਮੰਨ ਜਾ, ਇਹ ਭੋਲਾ ਹੀ ਹੈ। ਭੋਲੇ ਦੀ ਮਾਤਾ ਹਰਭਜਨ ਕੌਰ ਨੇ ਬੜੀ ਨਿਮਰਤਾ ਨਾਲ ਕਿਹਾ ਵੀ ਨਹੀਂ ਪੁੱਤ, ਇਹ ਭੋਲਾ ਨਹੀਂ ਹੈਗਾ, ਮੈਂ ਐਵੇਂ ਕਿਵੇਂ ਕਹਿ ਦਿਆਂ ਵੀ ਇਹ ਭੋਲਾ ਹੈ। ਇਹ ਸੁਣਦਿਆਂ ਹੀ ਉਸ ਹੰਕਾਰੇ ਹੋਏ ਥਾਣੇਦਾਰ ਨੇ ਮਾਤਾ ਹਰਭਜਨ ਕੌਰ ਦੇ ਚਪੇੜ ਕੱਢ ਮਾਰੀ। ਹੁਣ ਮਾਤਾ ਹਰਭਜਨ ਕੌਰ ਦਾ ਖੂਨ ਖੌਲ ਉੱਠਿਆ ਤੇ ਉਹ ਕਹਿਣ ਲੱਗੀ ਵੀ ਪੁੱਤ, ਇਹ ਚਪੇੜ ਮਾਰੀ ਤਾਂ ਹੈਗੀ ਐ, ਹੁਣ ਚੇਤੇ ਰੱਖੀਂ। ਅੱਗੋਂ ਕੁੱਬਾ ਥਾਣੇਦਾਰ ਅਵਾ ਤਵਾ ਬੋਲਦਾ ਹੋਇਆ ਸਿਪਾਹੀਆਂ ਨੂੰ ਕਹਿਣ ਲੱਗਾ ਕਿ ਇਹਨਾਂ ਮਾਤਾ ਦੇ ਭਾਈ ਭੋਲੇ ਦੀ ਭਰਜਾਈ ਨੂੰ ਪੰਚਾਇਤ 'ਚ ਲੈ ਚੱਲੋ। ਪੁਲਿਸ ਵਾਲੇ ਉਹਨਾਂ ਨੂੰ ਪੰਚਾਇਤ ਵੱਲ ਲੈ ਤੁਰੇ। ਰਾਹ ਵਿੱਚ ਉਕਤ ਥਾਣੇਦਾਰ ਨੂੰ ਇੱਕ ਹੌਲਦਾਰ ਨੇ ਹੌਲੀ ਜਿਹੀ ਕਿਹਾ ਕਿ ਤੂੰ ਬਹੁਤ ਵੱਡੀ ਗਲਤੀ ਕਰ ਰਿਹਾ ਹੈ, ਭੋਲੇ ਨੂੰ ਪਤਾ ਲੱਗਾ ਤਾਂ ਉਹ ਪਤਾ ਨਹੀਂ ਕੀ ਕਰੇ। ਇਸ ਤਰ੍ਹਾਂ ਕਹਿੰਦੇ ਵੀ ਪੰਚਾਇਤ ਤੱਕ ਪਹੁੰਚਦੇ ਪਹੁੰਚਦੇ ਥਾਣੇਦਾਰ ਵੀ ਥੋੜਾ ਡਰ ਗਿਆ। ਹੁਣ ਪੰਚਾਇਤ ਵਿੱਚ ਪਹੁੰਚਦੇ ਹੀ ਥਾਣੇਦਾਰ ਨੇ ਉੱਥੇ ਇਕੱਠੇ ਹੋਏ ਪਿੰਡ ਵਾਸੀਆਂ ਨੂੰ ਕਿਹਾ ਵੀ ਮਾਤਾ ਨੂੰ ਮੰਜੇ ਤੇ ਬਿਠਾਓ। ਭਾਈ ਭੋਲੇ ਦੀ ਮਾਤਾ ਗੱਜ ਕੇ ਬੋਲੀ ਵੀ ਮੈਂ ਮੰਜੇ ਤੇ ਨਹੀਂ ਬਹਿਣਾ, ਮੰਜਾ ਤਾਂ ਮੇਰੇ ਘਰ ਵੀ ਪਿਆ ਸੀ, ਤੂੰ ਪੰਚਾਇਤ 'ਚ ਫੜ ਕੇ ਲਿਆਇਆ, ਇਸ ਲਈ ਹੁਣ ਇੱਥੇ ਤਾਂ ਮੈਂ ਭੁੰਜੇ ਹੀ ਬੈਠੂੰ। ਤੇ ਮਾਤਾ ਭੁੰਜੇ ਹੀ ਬੈਠ ਗਈ। ਹੁਣ ਕੁੱਬੇ ਥਾਣੇਦਾਰ ਦੇ ਚਿਹਰੇ ਦਾ ਰੰਗ ਉੱਡਣ ਲੱਗ ਪਿਆ। ਉਹ ਵਧੀਕੀ ਕਰ ਤਾਂ ਬੈਠਾ ਸੀ, ਪਰ ਹੁਣ ਭਾਈ ਭੋਲੇ ਦਾ ਡਰ ਉਸ ਨੂੰ ਵੱਢ-ਵੱਢ ਖਾਣ ਲੱਗ ਪਿਆ ਸੀ। ਹੌਲਦਾਰ ਨੇ ਫੇਰ ਹੌਲੀ ਜਿਹੀ ਉਸ ਨੂੰ ਕਿਹਾ ਵੀ ਜਨਾਬ, ਅਜੇ ਵੀ ਮਾਤਾ ਨੂੰ ਘਰ ਭੇਜ ਦਿਓ। ਤੇ ਥਾਣੇਦਾਰ ਨੇ ਆਪਣੀ ਫੌਕੀ ਹੈਂਕੜ ਨੂੰ ਕਾਇਮ ਰੱਖਦੇ ਹੋਏ ਵੀ ਮਾਤਾ ਤੇ ਭੋਲੇ ਦੀ ਭਰਜਾਈ ਨੂੰ ਘਰ ਜਾਣ ਲਈ ਕਹਿ ਦਿੱਤਾ। ਕੁੱਬੇ ਥਾਣੇਦਾਰ ਵੱਲੋਂ ਭੋਲੇ ਦੀ ਮਾਤਾ ਨੂੰ ਚਪੇੜ ਮਾਰਨ ਅਤੇ ਗਲਤ-ਮਲਤ ਬੋਲਣ ਦੀ ਖਬਰ ਪਿੰਡ ਦੀਆਂ ਜੂਹਾਂ ਟੱਪ ਗਈ ਤੇ ਇਹ ਖਬਰ ਛੇਤੀ ਹੀ ਭਾਈ ਜਗਦੀਸ਼ ਸਿੰਘ ਭੋਲੇ ਤੱਕ ਵੀ ਪਹੁੰਚ ਗਈ। ਸੂਰਮੇ ਦਾ ਖੂਨ ਖੌਲ ਉੱਠਿਆ। ਕੁੱਬੇ ਥਾਣੇਦਾਰ ਨੂੰ ਵੀ ਉਦੋਂ ਹੀ ਪਤਾ ਲੱਗਾ ਜਦੋਂ ਜੁਝਾਰੂ ਸਿੰਘਾਂ ਨੇ ਉਸ ਨੂੰ ਸੁੱਤੇ ਪਏ ਨੂੰ ਆਣ ਦਰਸ਼ਨ ਦਿੱਤੇ ਤੇ ਫੇਰ ਕੁੜਤੇ ਪਜਾਮੇ ਵਿੱਚ ਹੀ ਚੁੱਕ ਕੇ ਸਿੱਧਾ ਹੀ ਅੰਮ੍ਰਿਤਸਰ ਲੈ ਗਏ। ਗੁਰਦੁਆਰਾ ਸ਼ਹੀਦਾਂ ਦੇ ਨੇੜੇ ਜਦੋਂ ਸਿੰਘਾਂ ਨੇ ਕੁੱਬੇ ਥਾਣੇਦਾਰ ਦੀਆਂ ਬਾਹਾਂ ਮਰੋੜ ਕੇ ਉਸ ਨੂੰ ਭਾਈ ਜਗਦੀਸ਼ ਸਿੰਘ ਭੋਲੇ ਦੇ ਕੋਲ ਪੇਸ਼ ਕੀਤਾ ਤਾਂ ਉਹ ਡਾਢਾਂ ਮਾਰਦਾ ਹੋਇਆ ਮਾਫੀਆਂ ਮੰਗਣ ਲੱਗ ਪਿਆ। ਭਾਈ ਜਗਦੀਸ਼ ਸਿੰਘ ਭੋਲੇ ਦੀ ਫਰਾਖ ਦਿਲੀ ਦੀ ਇਹ ਮਿਸਾਲ ਸੀ ਕਿ ਉਹਨਾਂ ਨੇ ਇਸ ਹਾਲਤ ਵਿੱਚ ਕੁੱਬੇ ਥਾਣੇਦਾਰ ਨੂੰ ਮਾਰਿਆ ਨਹੀਂ, ਬਲਕਿ ਕਿਹਾ ਵੀ ਜੇ ਮਾਫੀ ਮੰਗਣੀ ਹੈ ਤਾਂ ਉਸ ਤੋਂ ਮੰਗ ਜਿਹਦੀ ਤੂੰ ਬੇਇੱਜ਼ਤੀ ਕੀਤੀ ਹੈ। ਤੇ ਇਸ ਤਰ੍ਹਾਂ ਦਰਿਆ ਦਿਲ ਭਾਈ ਜਗਦੀਸ਼ ਸਿੰਘ ਭੋਲੇ ਨੇ ਉਸ ਥਾਣੇਦਾਰ ਨੂੰ ਖੁੱਲ੍ਹਾ ਛੱਡ ਕੇ ਮਾਤਾ ਤੋਂ ਮਾਫੀ ਮੰਗਣ ਦਾ ਮੌਕਾ ਦੇ ਦਿੱਤਾ। ਕੁੱਬੇ ਥਾਣੇਦਾਰ ਲਈ ਇਹ ਇੱਕ ਮੌਕਾ ਕਿਸੇ ਮਰਨਾਊ ਬੰਦੇ ਨੂੰ ਜ਼ਿੰਦਗੀ ਦਾ ਅੰਮ੍ਰਿਤ ਹਾਸਲ ਹੋਣ ਵਾਂਗ ਸੀ। ਮਾਫੀ ਮੰਗਣ ਲਈ ਉਹ ਪਿੰਡ ਅਹਿਮਦਪੁਰਾ ਪਹੁੰਚਿਆ ਤਾਂ ਮਾਤਾ ਹਰਭਜਨ ਕੌਰ ਆਪਣੇ ਪੇਕੇ ਬੱਗੇ ਕੇ ਫਿਰੋਜ਼ਪੁਰ ਗਈ ਹੋਈ ਸੀ, ਕਿਉਂਕਿ ਭਾਈ ਭੋਲਾ ਦੀ ਨਾਨੀ ਬਿਮਾਰ ਸੀ। ਪਰ ਭਾਈ ਭੋਲੇ ਦੇ ਪਿਤਾ ਨੇ ਸਾਰੀ ਗੱਲ ਸੁਣ ਕੇ ਆਪਣੇ ਤੌਰ ਤੇ ਕਹਿ ਦਿੱਤਾ ਕਿ ਮਾਫੀ ਦੀ ਕੋਈ ਲੋੜ ਨਹੀਂ, ਤੈਨੂੰ ਹੁਣ ਇੱਥੇ ਆਉਣ ਦੀ ਕੋਈ ਲੋੜ ਨਹੀਂ ਹੈਗੀ। ਥਾਣੇਦਾਰ ਖੁਸ਼ ਹੋ ਗਿਆ, ਪਰ ਭਾਈ ਭੋਲੇ ਦੇ ਸਾਥੀਆਂ ਨੇ ਕਿਹਾ ਕਿ ਮਾਤਾ ਤੋਂ ਮਾਫੀ ਮੰਗਣੀਓ ਮੰਗਣੀ ਹੈ ਹਰ ਹਾਲਤ ਵਿੱਚ। ਥਾਣੇਦਾਰ ਨੇ ਦਲੀਲ ਦਿੱਤੀ ਕਿ ਮਾਤਾ ਪਿੰਡ ਵਿੱਚ ਨਹੀਂ ਹੈਗੀ, ਪਰ ਭਾਈ ਭੋਲੇ ਦੇ ਸਾਥੀਆਂ ਨੇ ਕਿਹਾ ਕਿ ਮਾਤਾ ਨੇ ਆਹੀ ਜਾਣਾ, ਉੱਥੇ ਤਾਂ ਨਹੀਂ ਰਹਿੰਦੀ। ਫਿਰ ਥਾਣੇਦਾਰ ਕਹਿੰਦਾ ਵੀ ਫਿਰੋਜ਼ਪੁਰ ਦਾ ਐਡਰੈਸ ਲੈ ਲਓ, ਉੱਥੇ ਜਾ ਕੇ ਮਾਫੀ ਮੰਗ ਆਉਣਾ। ਪਰ ਭਾਈ ਭੋਲੇ ਦੇ ਸਾਥੀ ਕਹਿੰਦੇ ਵੀ ਚਪੇੜ ਇਸ ਪਿੰਡ 'ਚ ਮਾਰੀ ਸੀ ਕਿ ਫਿਰੋਜ਼ਪੁਰ ਜਾ ਕੇ, ਮਾਫੀ ਇਸ ਪਿੰਡ 'ਚ ਹੀ ਮੰਗਣੀ ਆ। ਫਿਰ ਦੋ ਕੁ ਦਿਨ ਬਾਅਦ ਭਾਈ ਭੋਲੇ ਦੀ ਮਾਤਾ ਪਿੰਡ ਆਈ ਤਾਂ ਥਾਣੇਦਾਰ ਮਾਫੀ ਮੰਗਦਾ ਹੋਇਆ ਆਪਣੀ ਪੱਗ ਮਾਤਾ ਦੇ ਪੈਰਾਂ 'ਚ ਰੱਖਣ ਲਈ ਸਿਰੋਂ ਲਾਹੁਣ ਲੱਗਾ।
ਇਹ ਵੇਖ ਕੇ ਮਾਤਾ ਹਰਭਜਨ ਕੌਰ ਕਹਿਣ ਲੱਗੀ ਵੀ ਨਾ ਨਾ ਪੁੱਤ, ਪੱਗ ਨਾ ਲਾਵੀਂ, ਜੇ ਮੇਰੇ ਕਰਕੇ ਤੂੰ ਪੱਗ ਲਾਹੀ ਤਾਂ ਮੇਰੀ ਵੀ ਕੋਈ ਇੱਜ਼ਤ ਨਹੀਂ। ਇੱਕ ਵਾਰ ਕਹਿੰਦੇ ਵੀ ਭਾਈ ਜਗਦੀਸ਼ ਸਿੰਘ ਭੋਲਾ ਫਿਰੋਜ਼ਪੁਰ ਮੋਗਾ ਰੋਡ ਤੇ ਪੈਂਦੇ ਪਿੰਡ ਵਜੀਦਪੁਰ ਦੇ ਗੁਰਦੁਆਰਾ ਜਾਮਣੀ ਸਾਹਿਬ ਵਿੱਚ ਰੁਕੇ ਹੋਏ ਸਨ ਕਿ ਸੂਹ ਮਿਲਣ ਤੇ ਪੁਲਿਸ ਅਤੇ ਸੀਆਰਪੀ ਨੇ ਘੇਰਾ ਪਾ ਲਿਆ। ਭਾਈ ਜਗਦੀਸ਼ ਸਿੰਘ ਭੋਲਾ ਕਾਰ ਸੇਵਾ ਵਾਲੇ ਬਾਬਾ ਚਰਨ ਸਿੰਘ ਦੀ ਸਹਾਇਤਾ ਨਾਲ ਇੱਕ ਵਾਰ ਘੇਰਾ ਤੋੜ ਕੇ ਬਚ ਨਿਕਲੇ, ਪਰ ਘੇਰਾ ਬਹੁਤ ਦੂਰ ਦੂਰ ਤੱਕ ਪੈ ਚੁੱਕਾ ਸੀ। ਅਖੀਰ ਭਾਈ ਜਗਦੀਸ਼ ਸਿੰਘ ਭੋਲਾ ਖੇਤਾਂ ਦੇ ਵਿੱਚ ਚਾਰ ਚਫੇਰਿਓਂ ਘੇਰੇ ਵਿੱਚ ਆ ਗਏ। ਦੋਹਾਂ ਪਾਸਿਓਂ ਗੋਲੀ ਚੱਲਦੀ ਰਹੀ ਤੇ ਅਖੀਰ ਭਾਈ ਭੋਲਾ ਗੋਲੀ ਲੱਗਣ ਨਾਲ ਜ਼ਖਮੀ ਹੋ ਜਾਣ ਪਿੱਛੋਂ ਸੀਆਰਪੀ ਦੇ ਕਾਬੂ ਆ ਗਏ। ਇਸ ਮੁਕਾਬਲੇ ਵਿੱਚ ਕਈ ਸੀਆਰਪੀ ਵਾਲੇ ਮਾਰੇ ਗਏ ਸਨ, ਜਿਸ ਕਾਰਨ ਗੁੱਸੇ 'ਚ ਸੀਆਰਪੀ ਵਾਲੇ ਭਾਈ ਭੋਲਾ ਨੂੰ ਗੋਲੀ ਮਾਰਨ ਲੱਗੇ, ਪਰ ਪੁਲਿਸ ਦੇ ਵੱਡੇ ਅਫਸਰਾਂ ਨੇ ਆਖਿਆ ਵੀ ਇਹਨੂੰ ਮਾਰਨਾ ਨਹੀਂ, ਇਹਦੇ ਤੋਂ ਬੜਾ ਕੁਝ ਪੁੱਛਣਾ ਹੈ। ਜ਼ਖਮੀ ਹੋਣ ਕਾਰਨ ਭਾਈ ਭੋਲੇ ਨੂੰ ਪਹਿਲਾਂ ਸਿਵਲ ਹਸਪਤਾਲ ਫਿਰੋਜ਼ਪੁਰ ਲਿਜਾਇਆ ਗਿਆ। ਜ਼ਖਮੀ ਹਾਲਤ ਵਿੱਚ ਹੀ ਪੁਲਿਸ ਅਫਸਰ ਆਪ ਤੋਂ ਪੁੱਛਗਿੱਛ ਕਰਨ ਲੱਗ ਪਏ, ਪਰ ਪੁਲਿਸ ਅਫਸਰਾਂ ਵੱਲੋਂ ਨਾਮ, ਪਿਤਾ ਦਾ ਨਾਮ ਜਾਂ ਕੋਈ ਹੋਰ ਵੀ ਸਵਾਲ ਪੁੱਛਿਆ ਜਾਂਦਾ, ਭਾਈ ਭੋਲੇ ਦਾ ਇੱਕੋ ਹੀ ਜਵਾਬ ਹੁੰਦਾ ਵੀ ਵਾਹਿਗੁਰੂ। ਪੁਲਿਸ ਪਾਰਟੀ ਦੇ ਵਿੱਚ ਧਾਰੀਵਾਲ ਪਿੰਡ ਦਾ ਇੱਕ ਮੁਲਾਜ਼ਮ ਸੀ ਜੋ ਕਿ ਭਾਈ ਜਗਦੀਸ਼ ਸਿੰਘ ਭੋਲੇ ਨੂੰ ਜਾਣਦਾ ਸੀ। ਉਸ ਨੇ ਸਮਝਿਆ ਕਿ ਭਾਈ ਜਗਦੀਸ਼ ਸਿੰਘ ਭੋਲੇ ਦਾ ਮਨ ਵਿੱਚ ਹੈ ਕਿ ਪੁਲਿਸ ਨੇ ਮੈਨੂੰ ਮਾਰ ਤਾਂ ਦੇਣਾ ਹੀ ਹੈ, ਇਸ ਲਈ ਉਹ ਕਿਸੇ ਗੱਲ ਦਾ ਜਵਾਬ ਨਹੀਂ ਦੇ ਰਿਹਾ। ਉਸ ਨੇ ਭਾਈ ਭੋਲੇ ਨੂੰ ਕਿਹਾ ਵੀ ਭੋਲੇ, ਤੂੰ ਹੁਣ ਇਸ ਵੇਲੇ ਹਸਪਤਾਲ ਵਿੱਚ ਹੈ, ਹੁਣ ਤੈਨੂੰ ਮਾਰ ਨਹੀਂ ਸਕਦੇ, ਸਵਾਲਾਂ ਦਾ ਸਿੱਧਾ ਜਵਾਬ ਤਾਂ ਦੇ। ਭਾਈ ਜਗਦੀਸ਼ ਸਿੰਘ ਭੋਲਾ ਕਹਿਣ ਲੱਗਾ ਵੀ ਮੈਨੂੰ ਪਰਵਾਹ ਨਹੀਂ ਭਾਵੇਂ ਮਾਰ ਦੇਣ, ਪਰ ਜਦੋਂ ਤੱਕ ਸਿੱਧੀ ਤਰ੍ਹਾਂ ਬੰਦਿਆਂ ਵਾਂਗ ਗੱਲ ਕਰਕੇ ਨਹੀਂ ਪੁੱਛਦੇ, ਮੈਂ ਕਿਸੇ ਗੱਲ ਦਾ ਕੋਈ ਜਵਾਬ ਨਹੀਂ ਦੇਣਾ। ਹੁਣ ਪੁਲਿਸ ਅਫਸਰਾਂ ਨੂੰ ਸਮਝ ਆਈ ਕਿ ਭਾਈ ਜਗਦੀਸ਼ ਸਿੰਘ ਭੋਲੇ ਦਾ ਇਤਰਾਜ਼ ਪੁਲਿਸ ਅਫਸਰਾਂ ਦੀ ਖਰਵੀਂ ਬੋਲੀ ਉੱਪਰ ਸੀ, ਜਿਸ ਕਰਕੇ ਉਹ ਕਿਸੇ ਸਵਾਲ ਦਾ ਜਵਾਬ ਨਹੀਂ ਸੀ ਦੇ ਰਿਹਾ। ਫੇਰ ਪੁਲਿਸ ਅਫਸਰਾਂ ਨੇ ਬੰਦਿਆਂ ਵਾਂਗ ਗੱਲ ਕੀਤੀ ਤਾਂ ਭਾਈ ਜਗਦੀਸ਼ ਸਿੰਘ ਭੋਲੇ ਨੇ ਆਪਣੀ ਪਛਾਣ ਦੱਸ ਦਿੱਤੀ, ਪਰ ਜਥੇਬੰਦੀ ਤੇ ਹੋਰ ਕਿਸੇ ਸਿੰਘ ਬਾਰੇ ਕੋਈ ਸੂਚਨਾ ਦੇਣ ਤੋਂ ਕੋਰੀ ਨਾਂਹ ਕਰ ਦਿੱਤੀ ਉਹਨਾਂ ਨੇ। ਇਸ ਤਰ੍ਹਾਂ ਭਾਈ ਭੋਲੇ ਦੇ ਨਾਨਕੇ ਜੋ ਕਿ ਇੱਥੇ ਨੇੜੇ ਹੀ ਸਨ, ਉੱਥੇ ਭੋਲੇ ਨੇ ਸੁਨੇਹਾ ਭੇਜ ਕੇ ਤੌਲੀਆ, ਬਨੈਣ ਤੇ ਦਸਤਾਰ ਮੰਗਵਾਈ, ਪਰ ਪੁਲਿਸ ਨੇ ਇਹ ਸਮਾਨ ਲੈ ਕੇ ਆਏ ਭੋਲੇ ਦੇ ਨਾਨੇ ਸਰਦਾਰ ਠਾਕਰ ਸਿੰਘ ਨੂੰ ਭੋਲੇ ਨਾਲ ਨਾ ਮਿਲਣ ਦਿੱਤਾ। ਭਾਈ ਜਗਦੀਸ਼ ਸਿੰਘ ਭੋਲੇ ਦੀ ਗ੍ਰਿਫਤਾਰੀ ਦੀਆਂ ਖਬਰਾਂ ਅਖਬਾਰਾਂ ਵਿੱਚ ਛਪ ਜਾਣ ਕਾਰਨ ਅਤੇ ਸਿਵਲ ਹਸਪਤਾਲ ਫਿਰੋਜ਼ਪੁਰ ਵਿਖੇ ਇਲਾਜ ਕਰਵਾਏ ਜਾਣ ਕਾਰਨ ਪੁਲਿਸ ਲਈ ਆਪ ਨੂੰ ਅਦਾਲਤ ਵਿੱਚ ਪੇਸ਼ ਕਰਨਾ ਇੱਕ ਮਜਬੂਰੀ ਸੀ। ਅਖੀਰ ਕੁਝ ਰਿਮਾਂਡ ਤੋਂ ਬਾਅਦ ਆਪ ਉੱਪਰ ਕਈ ਕੇਸ ਦਰਜ ਕਰਕੇ ਪਹਿਲਾਂ ਆਪ ਨੂੰ ਸਿਕਿਉਰਿਟੀ ਜੇਲ੍ਹ ਨਾਭਾ ਅਤੇ ਫਿਰ ਸੰਗਰੂਰ ਜੇਲ੍ਹ ਭੇਜ ਦਿੱਤਾ ਗਿਆ। ਨਾਭਾ ਅਤੇ ਸੰਗਰੂਰ ਜੇਲ੍ਹਾਂ ਉਦੋਂ ਸਿੰਘਾਂ ਨਾਲ ਭਰੀਆਂ ਰਹਿੰਦੀਆਂ ਸਨ ਤੇ ਸਵੇਰੇ ਸ਼ਾਮ ਨਿਤਨੇਮ ਦੀਆਂ ਆਵਾਜ਼ਾਂ ਤੋਂ ਇਲਾਵਾ ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਦੀ ਗੂੰਜ ਇਹਨਾਂ ਦੀਆਂ ਕੰਧਾਂ ਟੱਪ ਕੇ ਬਾਹਰ ਆਉਂਦੀ ਰਹਿੰਦੀ ਸੀ। ਜੇਲ੍ਹਾਂ ਦੇ ਅੰਦਰ ਅਦਾਲਤੀ ਪ੍ਰਣਾਲੀ ਦੇ ਚੱਕਰਵਿਊਹ ਤੋਂ ਲੈ ਕੇ ਸੰਘਰਸ਼ ਦੀਆਂ ਬਰੀਕੀਆਂ ਦੇ ਬਾਰੇ ਤੱਕ ਵਿਚਾਰ ਚਰਚਾ ਚੱਲਦੀ ਰਹਿੰਦੀ ਸੀ। ਜੇਲ੍ਹਾਂ ਦੀਆਂ ਬੈਰਕਾਂ ਦੇ ਵਿੱਚ ਸਿੰਘਾਂ ਨੇ gurbani ਦੇ ਗੁਟਕੇ ਤੇ ਪੋਥੀਆਂ ਰੱਖਣ ਲਈ ਬੜੀ ਮਿਹਨਤ ਨਾਲ ਸਾਫ਼ ਸੁਥਰੇ ਅਸਥਾਨ ਤਿਆਰ ਕਰਕੇ ਬੈਰਕਾਂ ਤੇ ਚੱਕੀਆਂ ਵਿੱਚ ਵੀ ਪਵਿੱਤਰ ਵਾਤਾਵਰਨ ਸਿਰਜ ਦਿੱਤਾ ਸੀ।
ਅੱਜ ਵੀ ਜਿੱਥੇ-ਜਿੱਥੇ ਸਿੰਘ ਕੈਦ ਹਨ, ਉੱਥੇ ਅਜਿਹੀਆਂ ਝਲਕਾਂ ਵੇਖੀਆਂ ਜਾ ਸਕਦੀਆਂ ਨੇ। ਭਾਈ ਜਗਦੀਸ਼ ਸਿੰਘ ਭੋਲੇ ਦੀ ਮਾਤਾ ਜਦੋਂ ਉਹਨਾਂ ਨਾਲ ਮੁਲਾਕਾਤ ਕਰਨ ਲਈ ਸੰਗਰੂਰ ਜੇਲ੍ਹ 'ਚ ਪਹੁੰਚੀ ਤਾਂ ਹੋਰ ਕਈ ਗੱਲਾਂ ਦੇ ਨਾਲ ਜਿਹੜੇ ਭੋਲੇ ਦੀ ਕਹੀ ਗੱਲ ਮਾਤਾ ਨੂੰ ਅੱਜ ਵੀ ਯਾਦ ਹੈ, ਉਹ ਸੀ ਵੀ ਬੀਬੀ ਜੀ, ਜਦੋਂ ਮੁਲਾਕਾਤ ਲਈ ਆਉਨੇ ਹੋ, ਕਿਸੇ ਨੂੰ ਇਹ ਨਹੀਂ ਕਹਿਣਾ ਵੀ ਭੋਲੇ ਦੀ ਮੁਲਾਕਾਤ ਕਰਨ ਚੱਲੀ ਆਂ, ਕਹਿਣਾ ਹੈ ਕਿ ਸਿੰਘਾਂ ਦੀ ਮੁਲਾਕਾਤ ਕਰਨ ਚੱਲੀ ਆਂ। ਚੌਦਾਂ ਅਕਤੂਬਰ ਉੱਨੀ ਸੌ ਸਤਾਸੀ ਦਾ ਦਿਨ ਸੀ ਜਦੋਂ ਸੰਗਰੂਰ ਜੇਲ੍ਹ ਦੇ ਅਫਸਰਾਂ ਦੀ ਉੱਥੇ ਬੰਦ ਸਿੰਘਾਂ ਨਾਲ ਤਕਰਾਰ ਹੋ ਗਈ। ਜੇਲ੍ਹ ਦਾ ਇੱਕ ਹੰਕਾਰਿਆ ਡਿਪਟੀ ਸਿੰਘਾਂ ਦੀਆਂ ਬੈਰਕਾਂ ਦੀ ਤਲਾਸ਼ੀ ਲੈਣ ਆਇਆ ਤਾਂ ਸਿੰਘਾਂ ਨੇ ਆਖਿਆ ਕਿ ਤਲਾਸ਼ੀ ਜੰਮ-ਜੰਮ ਲਓ, ਪਰ ਜਿੱਥੇ ਅਸੀਂ gurbani ਦੇ ਪਾਵਨ ਗੁਟਕੇ ਤੇ ਪੋਥੀਆਂ ਰੱਖੀਆਂ ਨੇ ਉਸ ਥਾਂ ਤੇ ਜੋੜੇ ਲਾਹ ਕੇ ਆਓ। ਪਰ ਉਕਤ ਡਿਪਟੀ ਨੇ ਇਸ ਦੀ ਪਰਵਾਹ ਨਹੀਂ ਕੀਤੀ ਅਤੇ ਜੁੱਤੀਆਂ ਸਮੇਤ ਹੀ ਅੰਦਰ ਵੜਨ ਦੀ ਕੋਸ਼ਿਸ਼ ਕੀਤੀ। ਸਿੰਘ ਭਾਵੇਂ ਨਿਹੱਥੇ ਸਨ, ਪਰ ਉਹ ਅੜ ਗਏ। ਤਕਰਾਰ ਵੱਧ ਗਈ ਤੇ ਇਸ ਤਕਰਾਰ ਵਿੱਚ ਜ਼ਬਰਦਸਤੀ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਕੁਝ ਜੇਲ੍ਹ ਅਫਸਰਾਂ ਦੇ ਸਿੰਘਾਂ ਨੇ ਘਸੁੰਨ ਜੜ ਦਿੱਤੇ। ਜੇਲ੍ਹ ਸੁਪਰਡੈਂਟ ਨੇ ਅਲਾਰਮ ਕਰ ਦਿੱਤਾ। ਅਲਾਰਮ ਹੁੰਦੇ ਹੀ ਸਿੰਘ ਸਮਝ ਗਏ ਕਿ ਜੇਲ੍ਹ ਪ੍ਰਸ਼ਾਸਨ ਹੁਣ ਸਿੰਘਾਂ ਤੇ ਗੋਲੀਆਂ ਚਲਾਵੇਗਾ। ਸਿੰਘ ਹਿੱਕਾਂ ਤਾਣ ਖਲੋਤੇ ਅਤੇ ਲਲਕਾਰਨ ਲੱਗੇ ਕਿ ਜੇ ਗੋਲੀਆਂ ਮਾਰਨੀਆਂ ਜੇ ਤਾਂ ਸਾਡੀਆਂ ਹਿੱਕਾਂ ਤੇ ਮਾਰਿਓ, ਪਿੱਠ ਤੇ ਨਹੀਂ। ਕੰਧਾਂ ਤੇ ਚੜ੍ਹੇ ਪੁਲਸੀਆਂ ਨੇ ਸਿੰਘਾਂ ਤੇ ਨਿਸ਼ਾਨੇ ਬੰਨ੍ਹ-ਬੰਨ੍ਹ ਕੇ ਗੋਲੀਆਂ ਮਾਰੀਆਂ ਤੇ ਇਸ ਫਾਇਰਿੰਗ ਵਿੱਚ ਭਾਈ ਜਗਦੀਸ਼ ਸਿੰਘ ਭੋਲਾ, ਵਸਣ ਸਿੰਘ ਸਖੀਰਾ ਤੇ ਬਠਿੰਡੇ ਦਾ ਇੱਕ ਸਿੰਘ ਸ਼ਹੀਦ ਹੋ ਗਏ। ਇਸ ਤਰ੍ਹਾਂ ਜੇਲ੍ਹ ਵਿੱਚ ਵੀ gurbani ਦੇ ਸਤਿਕਾਰ ਲਈ ਪਹਿਰੇਦਾਰਾਂ ਦਾ ਫਰਜ਼ ਨਿਭਾਉਂਦੇ ਹੋਏ ਇਹ ਗੁਰੂ ਕੇ ਲਾਲ ਛਾਤੀਆਂ ਵਿੱਚ ਗੋਲੀਆਂ ਖਾ ਕੇ ਚੌਦਾਂ ਅਕਤੂਬਰ ਉੱਨੀ ਸੌ ਸਤਾਸੀ ਨੂੰ ਸ਼ਹੀਦ ਹੋ ਗਏ। ਸੋ ਦੋਸਤੋ, ਇਹ ਸੀ ਵਗਦੇ ਝਰਨੇ ਵਰਗਾ ਕਾਰਜਸ਼ੀਲ ਜੁਝਾਰੂ ਸ਼ਹੀਦ ਭਾਈ ਜਗਦੀਸ਼ ਸਿੰਘ ਭੋਲੇ ਹੋਰਾਂ ਦਾ ਇਤਿਹਾਸ। ਸੋ ਐਸੇ ਤਰ੍ਹਾਂ ਦਾ ਇਤਿਹਾਸ ਲੈ ਕੇ ਕੱਲ੍ਹ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।